ਐਸਐਸਪੀ ਬਠਿੰਡਾ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਉਸੇ ਲੜੀ ਦੇ ਤਹਿਤ ਸਾਡੇ ਐਸਐਚਓ ਕਨਾਲ ਕਲੋਨੀ ਵੱਲੋਂ ਗਸ਼ਤ ਦੇ ਸੰਬੰਧ ਦੇ ਵਿੱਚ ਬੀ ਰੋਡ ਤੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਸ਼ੱਕੀ ਔਰਤ ਮਿਲੀ। ਉਸ ਨੂੰ ਰੋਕ ਕੇ ਉਸ ਦਾ ਨਾਮ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਰਣਜੀਤ ਕੌਰ, ਪਤਨੀ ਪਰਮਜੀਤ ਸਿੰਘ, ਵਾਸੀ ਲਾਲ ਸਿੰਘ ਬਸਤੀ ਬਠਿੰਡਾ ਦੱਸਿਆ, ਜਿਸ ਦੀ ਤਲਾਸ਼ੀ ਲੈਣ ਦੇ ਲਈ ਕੰਟਰੋਲ ਤੋਂ ਮੈਨੂੰ ਫੋਨ ਆਇਆ। ਜਦ ਮੈਂ ਜਾ ਕੇ ਮੌਕੇ ਤੇ ਪਹੁੰਚ ਕੇ ਉਹਦੀ ਬੈਗ ਦੀ, ਜਿਹੜਾ ਉਹਦੇ ਕੋਲ ਬੈਗ ਪਕੜਿਆ ਹੋਇਆ ਸੀ, ਉਹਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ 1700 ਨਸ਼ੀਲੀ ਗੋਲੀ ਜਿਹੜੀ ਸੀ ਬਰਾਮਦ ਹੋਈ ਤੇ 1,05,000 ਰੁਪਈਆ ਡਰੱਗ ਮਨੀ ਬਰਾਮਦ ਹੋਈ, ਜਿਨ੍ਹਾਂ ਨੂੰ ਅਸੀਂ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈਗਾ, ਉਹਦੀ ਗ੍ਰਿਫਤਾਰੀ ਪਾ ਲਈ ਹੈਗੀ।
ਕੌਣ ਹੈ, ਕਿੱਥੋਂ ਦੀ ਹੈ ਜੀ?
ਕਿੱਥੋਂ ਰਹਿਣ ਵਾਲੀ ਕਿੱਥੋਂ ਦੀ ਹੈ?
ਬਠਿੰਡਾ ਦੀ ਰਹਿਣ ਵਾਲੀ ਆ, ਲਾਲ ਸਿੰਘ ਬਸਤੀ ਦੀ ਹੀ ਰਹਿਣ ਵਾਲੀ ਹੈ।
ਇਸ ਤੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੈ ਇਸ ਤੋਂ ਕੋਈ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਇੱਕ 15 ਗ੍ਰਾਮ ਜਿਹੜਾ ਹੈਗਾ ਹੈਰੋਇਨ ਦਾ ਮੁਕੱਦਮਾ ਦਰਜ ਹੋਇਆਗਾ। ਇਹ ਨਸ਼ੇ ਵੇਚਣ ਦਾ ਧੰਦਾ ਕਾਫੀ ਸਮੇਂ ਤੋਂ ਕਰਦੀ ਆਈ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਓਵਰਡੋਜ਼ ਦੇ, ਜਿਹੜੇ ਇੱਥੇ ਡੈਥ ਹੋਈਆਂ ਸੀ, ਉਹਨਾਂ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤੀ ਗਈ ਸੀ। ਉਹਦੇ ਵਿੱਚੋਂ ਇੱਕ ਮੁਕੱਦਮੇ ਦੇ ਵਿੱਚ ਇਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਸੀ। ਇੱਕ ਸਾਡੇ ਕਨਾਲ ਦੇ ਥਾਣੇ ਦਾ ਮੁਕੱਦਮਾ ਹੀ ਹੈਗਾ ਜਿਹੜਾ ਪਿਛਲੇ ਮਹੀਨੇ ਹੀ ਦਰਜ ਹੋਇਆਗਾ, ਉਹਦੇ 'ਚ ਇਹਦੀ ਗ੍ਰਿਫਤਾਰੀ ਬਾਕੀ ਸੀ, ਉਹਦੇ ਵਿੱਚ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ।
ਇਹ ਕਿੱਥੋਂ ਲੈ ਕੇ ਆਈ ਸੀ ਸਰ?
ਇਹ ਕੋਈ ਵਿੱਕੀ ਨਾਂ ਦਾ ਲੜਕਾ ਹੈਗਾ ਜਿਹੜਾ ਇਹਨੂੰ ਸਪਲਾਈ ਕਰਕੇ ਜਾਂਦਾ ਹੈ, ਗੋਲੀਆਂ ਵੀ ਸਪਲਾਈ ਕਰਦਾ ਹੈਗਾ, ਹੈਰੋਇਨ ਵੀ ਇਹਨੂੰ ਸਪਲਾਈ ਉਹੀ ਕਰਕੇ ਦੇ ਕੇ ਜਾਂਦਾ। ਉਹਦੇ ਬਾਰੇ ਅਸੀਂ ਅੱਗੇ ਵੈਰੀਫਾਈ ਕਰ
ਬਠਿੰਡੇ ਸਪਲਾਈ ਕਰਦਾ ਜਾ ਕੇ?
ਹਾਂਜੀ।
ਇਹ ਨਸ਼ੇ ਵਾਲੀਆਂ ਗੋਲੀਆਂ ਦਾ ਕੋਈ ਨਾਮ ਜਾਂ ਕੀ ਹੈ?
ਹਾਂਜੀ, ਇਹ ਹੈਗੀਆਂ ਜੀ ਅਲਟਰਾ ਸੇਫ 0.5 mg ਹੈ, ਇੱਕ ਹੈਗੀ ਅਲਪਰੋਜ਼ੋ 0.5 mg।
ਇਹ ਇਕੱਠੀਆਂ ਹੀ ਦਿੰਦੀ ਸੀ ਕਿਸੇ ਨੂੰ ਕਿ ਰਿਟੇਲ ਚ ਵੇਚਦੀ?
ਨਹੀਂ, ਇਹ ਥੋੜ੍ਹੇ ਥੋੜ੍ਹੇ ਰਿਟੇਲ ਦੇ ਵਿੱਚ ਵੇਚਦੀ ਹੈ, ਪੁਰਾਣੇ ਕਰ ਰਹੀ ਹੈ। ਇਹਦੀ ਫੈਮਿਲੀ ਬੈਕਗ੍ਰਾਉਂਡ ਵੀ ਹੈਗੀ ਹੈ ਜਿਹੜੀ ਇਹਦੇ ਪਿੱਛੇ ਜਿਹੇ ਬੇਟੇ ਤੇ ਮੁਕੱਦਮਾ ਦਰਜ ਹੋਇਆ ਸੀਗਾ। ਫੈਮਿਲੀ ਬੈਕਗ੍ਰਾਉਂਡ ਵੀ ਹੈ ਜੀ, ਇਹ ਨਸ਼ਾ ਵੇਚਣ ਦੇ ਆਦੀ ਹੈ ਸਾਰੀ।
ਜਿਹੜੇ ਬੰਦੇ ਨੇ ਤੋਂ ਲੈ ਕੇ ਆਉਂਦੀ ਹੈ, ਕੋਈ ਪੁੱਛਗਿੱਛ ਤੋਂ ਬਾਅਦ ਕੋਈ ਉਸ ਨੂੰ ਫੜਿਆ ਜਾਂ?
ਜਿਹੜੀ ਹਜੇ ਉਹਦੀ ਪਹਿਲੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਸਿਰਫ ਇਹ ਵਿੱਕੀ ਨਾਂ ਦਾ ਬੰਦਾ ਹੀ ਦੱਸ ਰਹੀ ਹੈ, ਜਿਹਨੂੰ ਇਹ ਅੰਮ੍ਰਿਤਸਰ ਦੇ ਰਹਿਣ ਵਾਲਾ ਦੱਸ ਰਹੀ ਹੈ। ਅੱਗੇ ਉਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ, ਉਹਦੀ ਐਡਰੈਸ ਵਗੈਰਾ ਕਨਫਰਮ ਕਰਾਂਗੇ, ਅੱਗੇ ਜੋ ਆਏਗਾ ਸਫਾ ਮਿਸਲ ਤੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੋਰ ਕੋਈ ਨਾਲ ਲੋਕਲ ਕੋਈ ਸ਼ਾਮਲ ਹੋਣਗੇ?
ਉਹ ਵੈਰੀਫਾਈ ਅਸੀਂ ਕਰ ਰਹੇ ਹਾਂ, ਪੜਤਾਲ ਦੌਰਾਨ ਜੋ ਵੀ ਸਾਹਮਣੇ ਆਇਆ ਉਹਨੇ ਵੀ ਖਿਲਾਫ ਕਾਰਵਾਈ ਕਰਾਂਗੇ।